Audio Jungle. Audio Jungle. Audio Jungle.
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਸਾਡੀ ਨਿਊ ਲਕਸ਼ਮੀ ਕਲੋਨੀ ਵਾਲੇ ਸਾਰੇ ਵੀਰਾਂ ਦਾ, ਜਿਨ੍ਹਾਂ ਦੇ ਵਿੱਚ ਅੱਜ ਬੜਾ ਖੁਸ਼ੀਆਂ ਵਾਲਾ ਦਿਨ ਹੈ। ਸਾਡੇ ਆਪਣੇ ਹਲਕੇ ਦੇ ਐਮਐਲਏ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ ਭੋਲਾ ਸਾਹਿਬ ਜੋ ਸਾਡੇ ਵਿੱਚ ਵਿਚਰੇ ਨੇ, ਜਿਨ੍ਹਾਂ ਨੇ ਇਸ ਕੰਮ ਨੂੰ ਵਿੱਚ ਬੜੀ ਦਲੇਰੀ ਦੇ ਨਾਲ, ਹਿੰਮਤ ਨਾਲ ਆਪਣੇ ਇਲਾਕੇ ਦੇ ਵਿੱਚ ਕੰਮ ਕਰਾਉਂਦੇ ਰਹੇ। ਮੈਂ ਥੋੜ੍ਹਾ ਜਿਹਾ 2 ਕੁ ਮਿੰਟ ਉਹਨਾਂ ਬਾਰੇ ਦੱਸਣਾ ਚਾਹੁੰਦਾ। ਮੈਨੂੰ ਪਤਾ ਵੀਰ ਜੀ ਨੇ ਜਾਣਾ ਹੈ, ਸਾਡੇ ਬਹੁਤ ਪੁਰਾਣੇ ਮਿੱਤਰ ਵੀ ਨੇ, ਅਸੀਂ ਬੜੀ ਦੇਰ ਤੋਂ ਇਸ ਵਿੱਚ ਇੱਕ ਡਿਵੈਲਪਮੈਂਟ ਇਹਨਾਂ ਨੇ ਕਰਵਾਈ ਹੈ ਕਿ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਕੋਲ ਕੋਈ ਚਾਹੇ ਬੱਚਾ ਜਾਂ ਕੋਈ ਲੇਡੀਜ਼ ਜਾਂਦੇ ਸੀਗੇ, ਇਹਨਾਂ ਨੇ ਕਦੀ ਵੀ ਮਨ੍ਹਾ ਨਹੀਂ ਸੀ ਕੀਤਾ। ਅੱਜ ਉਹਨਾਂ ਨੂੰ ਇਲਾਕੇ ਦਾ, ਇਸ ਹਲਕੇ ਦਾ ਪੂਰੀ ਦੇ ਵਿੱਚ ਬੂਰ ਲੱਗਿਆ। ਸਾਡੇ ਹੋਣਹਾਰ ਸਾਡੇ ਭੋਲਾ ਸਾਹਿਬ ਨੂੰ ਐਮਐਲਏ ਦੀ ਸੀਟ ਮਿਲੀ। ਇਹਨਾਂ ਨੇ ਲੋਕਾਂ ਦੇ ਵਿੱਚ ਇਹੀ ਗੱਲ ਜਾ ਕੇ ਕਹਿੰਦੇ ਸੀਗੇ ਕਿ ਤੁਸੀਂ ਇੱਕ ਵਾਰੀ ਬਣਾ ਦਿਓਗੇ ਮੈਨੂੰ, ਮੈਂ ਤੁਹਾਡੇ ਇਲਾਕੇ ਦਾ ਵਿਕਾਸ ਇੰਨਾ ਕੁ ਕਰ ਦਊਂ, ਜਿਹੜਾ ਕਿ ਪਹਿਲਾਂ ਆਲਰੇਡੀ ਕਰਦੇ ਵੀ ਆ ਰਹੇ ਨੇ। ਕਦੀ ਇਹਨਾਂ ਨੇ ਇਹ ਬੜਾ ਨਿਰਪੱਖ ਹੋ ਕੇ ਸਾਰੇ ਇਲਾਕੇ ਦਾ ਕੰਮ ਕਰਦੇ ਨੇ। ਉਹਨਾਂ ਦੇ ਨਾਲ ਉਹਨਾਂ ਦੀ ਟੀਮ ਸਾਰੀ ਜਿਹੜੀ ਸੁਚੱਜੀ ਟੀਮ ਸਾਰੀ ਸਾਡੇ ਵਿੱਚ ਪਹੁੰਚੇ ਨੇ। ਜ਼ਿਲ੍ਹਾ ਪ੍ਰਧਾਨ ਐਕਸ ਇੰਪਲਾਇਮੈਂਟ ਜਗੀਰ ਸਿੰਘ ਜੀ, ਉਹ ਵੀ ਪਹੁੰਚੇ। ਜ਼ਿਲ੍ਹਾ ਪ੍ਰਧਾਨ ਸਰਵਿੰਦਰ ਸਿੰਘ ਜੀ ਫੌਜੀ, ਧਰਮਿੰਦਰ ਸਿੰਘ ਜੀ ਫੌਜੀ ਜਿਹੜੇ ਇੱਧਰ ਬੈਠੇ ਨੇ ਆਪਣੇ ਨਾਲ। ਅੱਗੇ ਵਾਰਡ ਸੈਕਟਰੀ ਸਰਦਾਰ ਗੁਰਚਰਨ ਸਿੰਘ ਜੀ ਸੈਕਟਰੀ ਸਾਹਿਬ, ਉਹ ਵੀ ਸਾਡੇ ਵਿੱਚ ਇੱਧਰ ਖੜ੍ਹੇ ਦੇ ਨਾਲ ਬੈਠੇ ਨੇ। ਅੱਗੇ ਖਹਿਰਾ ਜੀ ਬੈਠੇ ਨੇ ਸੀਨੀਅਰ, ਗੁਰਜਿੰਦਰ ਸਿੰਘ ਜੀ ਔਲਖ, ਹਰਬੰਸ ਲਾਲ ਜੀ ਸੀਨੀਅਰ। ਮਹੱਲੇ ਵਾਸਤੇ ਬਹੁਤ ਵਧੀਆ ਯੋਗਦਾਨ ਪਾਇਆ। ਨਾਲ ਸਾਡੇ ਬਲਜੀਤ ਸਿੰਘ ਜੀ ਨੇ ਐਕਸ ਬਿਜਲੀ ਬੋਰਡ ਦੇ ਵਿੱਚ ਹੈਗੇ ਨੇ, ਪਿੰਟੂ ਪ੍ਰਜਾਪਤੀ ਜੀ ਹੈਗੇ ਨੇ, ਐਸਐਸ ਜੋਨੀ ਜੀ ਸਾਡੇ ਸੀਮਟ ਵਾਲੇ, ਉਹ ਵੀ ਸਾਡੇ ਵਿੱਚ ਖੜ੍ਹੇ। ਭੈਣ ਆਸ਼ਾ ਰਾਣੀ, ਜਿਨ੍ਹਾਂ ਨੇ ਬੜਾ ਵੱਡਾ ਉਪਕਾਰ ਕਰਦੇ, ਜਦੋਂ ਵੀ ਅਸੀਂ ਕੋਈ ਦੇ ਟਾਈਮ ਤੇ ਡਿਊਟੀ ਲਗਾਉਣਾ ਹੈ ਤੇ ਕੋਈ ਵੀ ਪ੍ਰੋਗਰਾਮ ਔਰ ਸਾਡੇ ਸਤੀਸ਼ ਕੁਮਾਰ ਜੀ, ਇਹ ਬੜਾ ਹੀ ਜਿਹੜਾ ਬੜੀ ਦੇਰ ਤੋਂ ਇਹ ਨਰਕ ਭਰੀ ਜ਼ਿੰਦਗੀ ਵਿੱਚ ਜਿਉਂਦੇ ਸੀਗੇ। ਇਸ ਮਹੱਲੇ ਦਾ ਬਹੁਤ ਬੁਰੀ ਹਾਲਤ ਸੀਗੀ, ਇੱਥੋਂ ਲੰਘਣਾ ਮੁਸ਼ਕਲ ਸੀ, ਲੋਕੀ ਇੱਥੋਂ ਘਰ ਵੇਚ-ਵੇਚ ਕੇ ਜਾ ਰਹੇ ਸੀਗੇ। ਮਗਰ ਤੁਹਾਡੇ ਆਉਣ ਦੇ ਨਾਲ ਇੰਟਰਲੋਕਾਂ ਟਾਈਲਾਂ ਲੱਗ ਗਈਆਂ ਨੇ ਇੱਥੇ, ਵਧੀਆ ਹੋ ਗਿਆ। ਪਾਣੀ ਦੀ ਬੜੀ ਦਿੱਕਤ ਸੀ, ਸਾਰੇ ਦੀ ਦਿੱਕਤ ਸੀ ਪਾਣੀ ਦੀ ਕਿ ਗੰਦਾ ਪਾਣੀ ਆਉਂਦਾ। ਚਲੋ ਸਾਰਿਆਂ ਨੇ ਮਿਹਨਤ ਕੀਤੀ, ਅੱਜ ਮਿਹਨਤ ਦਾ ਰੰਗ ਲਿਆਈ ਏ। ਆਪ ਜੀ ਨੇ ਕਿਰਪਾ ਕਰਕੇ ਇਸ ਟਿਊਬਵੈੱਲ ਨੂੰ ਲਵਾ ਦਿੱਤਾ। ਸਾਰਿਆਂ ਵੱਲੋਂ ਇੱਕ ਜ਼ੋਰਦਾਰ ਆਪਾਂ ਜੈਕਾਰਾ ਇਹਨਾਂ ਨਾਮ ਲਗਾਉਣਾ ਚੜ੍ਹਦੀ ਕਲਾ ਵਾਸਤੇ। ਬੋਲੇ ਸੋ ਨਿਹਾਲ। ਮੈਂ ਬੇਨਤੀ ਕਰਾਂਗਾ ਸਰਦਾਰ ਜੀ ਨੂੰ, ਸਰਦਾਰ ਸਾਹਿਬ।
ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ।
ਸਾਡੇ ਵੀਰ ਜੀ ਪਹੁੰਚੇ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਹੋਇਆ ਹੈ, ਉਹਦੇ ਵਿੱਚ ਉਹ ਰਕਸ਼ੇ ਤੇ ਸੇਵਾ ਕਰ ਰਹੇ ਨੇ।
ਹਾਂਜੀ।
ਇਹ ਵੀਰ ਜੀ ਦਾ ਵੀ ਬਹੁਤ ਬਹੁਤ ਧੰਨਵਾਦ।
ਬਾਬਾ ਜੀ ਦਾ।
ਮੇਰੇ ਹਿਸਾਬ ਨਾਲ ਇਹ ਸੀੜੇ ਪਤਾ ਨਹੀਂ ਮਾਂਗੜ ਤੋਂ ਆਏ ਨੇ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜਿਹੜਾ ਇਹ ਪ੍ਰਚਾਰ ਕਰ ਰਹੇ ਨੇ।
ਦਰਸ਼ਨ ਕਰਨਾ ਹੈ। ਸੰਗਤ।
ਪਾਰਟੀ ਦੇ ਸਾਥੀ ਤੇ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਤਾਂ ਸਾਰਿਆਂ ਦੇ ਲੈ ਹੀ ਲਏ ਨੇ, ਕਿਉਂਕਿ ਅੱਗੇ ਵੀ ਟਾਈਮ ਜਾਣਾ ਵਾ। ਤੇ ਬਹੁਤ ਬਹੁਤ ਵਧਾਈ ਦਿੰਦਾ ਤੁਹਾਨੂੰ ਅੱਜ ਜਿਹੜਾ ਤੁਹਾਡਾ ਇੱਥੇ ਟਿਊਬਵੈੱਲ ਲੱਗਿਆ ਵਾ। ਔਰ ਜਦੋਂ ਦੇ ਐਮਐਲਏ ਬਣਿਆ ਸੀ ਤੇ ਉਦੋਂ ਤੋਂ ਹੀ ਇਹ ਮੰਗ ਉੱਠਦੀ ਆ ਰਹੀ ਸੀ। ਸੋਨੂ ਜੀ ਇੱਥੇ ਖੜੇ ਨੇ, ਉਹ ਬੜੇ ਫੋਨ ਕਰਦੇ ਹੁੰਦੇ ਸੀ ਮੈਨੂੰ, ਕਿਉਂਕਿ ਇਹ ਉੱਥੇ ਰਹਿ ਕੇ ਆਏ ਨੇ ਮੇਰੇ ਕੋਲ ਪਹਿਲਾਂ, ਤੇ ਹੁਣ ਇੱਧਰ ਬਣਾਇਆ ਇਹਨਾਂ ਨੇ। ਤੇ ਸਾਰੇ ਸਾਥੀ ਜਿਹੜੇ ਤਤਪਰ ਸੀਗੇ ਤੇ ਮਾਤਾ ਜੀ ਦਾ ਵੀ ਮਤਲਬ ਕਿ ਕਈ ਵਾਰੀ ਫੋਨ ਆਇਆ ਤੇ ਉੱਥੇ ਬੜੀ ਪ੍ਰੋਬਲਮ ਆ।
ਕੋਈ ਨਹੀਂ। ਲਓ ਜੀ, ਤੁਸੀਂ ਸੁਣੋ ਗੱਲ।
ਤੇ ਸਾਰੇ ਸਾਥੀਆਂ ਦਾ ਮਤਲਬ ਕਿ ਤਕਰੀਬਨ ਫੋਨ ਆਉਂਦਾ ਰਿਹਾ ਤੇ ਇੱਥੋਂ ਵੀ ਇਲਾਕੇ ਦੇ ਵਿੱਚੋਂ ਤੁਹਾਡੇ ਫੋਨ ਆਉਂਦੇ ਰਹੇ। ਤੇ ਚਲੋ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਤੇ ਤੁਹਾਡੇ ਟੈਕਸਾਂ ਦੇ ਪੈਸੇ ਚੋਂ ਅੱਜ ਇਹ ਟਿਊਬਵੈੱਲ ਲੱਗ ਗਿਆ ਹੈ। 24.5 ਲੱਖ ਦੀ ਲਾਗਤ ਨਾਲ ਇਹ 40 ਚੱਲਦਾ ਹੈ। ਤੇ ਹੁਣ ਸਮਝੋ ਕਹਿ ਸਕਦੇ ਵੀ ਆਪਣੀ ਜ਼ਿੰਦਗੀ ਵਧੀਆ ਢੰਗ ਨਾਲ ਪਾਸ ਰਹੂਗੀ। ਬਹੁਤ ਬਹੁਤ
ਚਲੋ ਭਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਜ਼ਿਆਦਾ ਤੁਹਾਡਾ ਸ਼ੁਕਰੀਆ।
ਹਾਂਜੀ ਸਰ, ਅੱਜ ਨਿਊ ਲਕਸ਼ਮੀ ਕਲੋਨੀ ਦੇ ਵਿੱਚ ਜਿਹੜਾ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ, ਕਿੰਨੀ ਲਾਗਤ ਨਾਲ ਤੇ ਕਿਹੜਾ ਟਿਊਬਵੈੱਲ?
ਅੱਜ ਵਿਧਾਨ ਸਭਾ ਹਲਕਾ ਪੂਰਬੀ ਲੁਧਿਆਣੇ ਵਿੱਚ ਜਿਹੜਾ ਵਾਰਡ ਨੰਬਰ 6 ਆ, ਨਿਊ ਲਕਸ਼ਮੀ ਕਲੋਨੀ 'ਚ ਔਰ ਟਿਊਬਵੈੱਲ ਦਾ ਜਿਹੜਾ 40 HP ਦਾ ਟਿਊਬਵੈੱਲ ਦਾ ਸ਼ੁਰੂਆਤ ਹੋਈ ਆ ਸੰਗਤਾਂ ਦੇ ਆਸ਼ੀਰਵਾਦ ਨਾਲ, ਔਰ 24.5 ਲੱਖ ਦੀ ਲਾਗਤ ਨਾਲ ਇਹ ਜਿਹੜਾ ਟਿਊਬਵੈੱਲ ਲੱਗਿਆ ਵਾ। ਤੇ ਔਰ ਇੱਥੇ ਇਸ ਏਰੀਏ 'ਚ ਮਤਲਬ ਕਿ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਸੀਗੀ ਤੇ ਇਹਨਾਂ ਦਾ ਹੁਕਮ ਹੋਇਆ, ਸਾਰੀ ਸੰਗਤ ਦਾ ਹੁਕਮ ਹੋਇਆ ਤੇ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀਆਂ ਦਾ ਹੁਕਮ ਹੋਇਆ ਤੇ ਇਹ ਟਿਊਬਵੈੱਲ ਅੱਜ ਲੱਗ ਕੇ ਤਿਆਰ ਹੋ ਗਿਆ ਤੇ ਇਸ ਇਲਾਕੇ ਨੂੰ ਹੁਣ ਜਿਹੜੀ ਪਾਣੀ ਦੀ ਸਮੱਸਿਆ ਦਾ ਬਿਲਕੁਲ ਹੱਲ ਹੋ ਜਾਊਗਾ। ਕਿਉਂਕਿ ਧੰਨਵਾਦ ਕਰਦਾ ਇਹਨਾਂ ਸਾਰੇ ਸੰਗਤ ਦਾ ਔਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਔਰ ਉਹਦੀ ਸੋਚ ਤੇ ਪਹਿਰਾ ਦਿੱਤਾ ਤੇ ਅੱਜ ਉਹ ਜੋ ਇਤਿਹਾਸਕ ਸਰਕਾਰ ਬਣਾਈ ਹੈ, ਜੇ ਸਾਡੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਵੀ ਉਸੇ ਦਾ ਇਤਿਹਾਸਕ ਕੰਮ ਕਰ ਰਹੇ ਨੇ। ਅੱਜ ਕਿਸੇ ਚੀਜ਼ ਦੀ ਕਮੀ ਨਹੀਂ, ਹਰ ਹਲਕੇ ਦੇ ਵਿੱਚ ਕੰਮ ਚੱਲ ਰਿਹਾ, ਹਰ ਗਲੀ ਦੇ ਵਿੱਚ ਚੱਲ ਰਿਹਾ, ਹਰ ਮੁਹੱਲੇ ਦੇ ਵਿੱਚ ਕੰਮ ਚੱਲ ਰਿਹਾ। ਸੜਕਾਂ ਦੇ ਕੰਮ ਕੀ ਔਰ ਵਾਟਰ ਸਪਲਾਈ ਦੇ, ਸੀਵਰੇਜ ਦੇ, ਲਾਈਟਾਂ ਦੇ, ਔਰ ਸਕੂਲ ਬਣ ਰਹੇ ਨੇ, ਆਮ ਆਦਮੀ ਕਲੀਨਿਕਾਂ ਬਣ ਰਹੀਆਂ ਨੇ, ਹਸਪਤਾਲਾਂ ਦਾ ਸੁਧਾਰ ਹੋ ਰਿਹਾ। ਕਹਿਣ ਦਾ ਮਤਲਬ ਲੋਕਾਂ ਦੇ ਟੈਕਸਾਂ ਦੇ ਪੈਸੇ ਕੋਈ ਅਹਿਸਾਨ ਨਹੀਂ ਸਾਡਾ, ਇਹ ਲੋਕਾਂ ਦੇ ਟੈਕਸਾਂ ਦੇ ਪੈਸੇ ਲੋਕਾਂ ਵਾਸਤੇ ਲੱਗ ਰਹੇ ਨੇ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਲੋਕ ਟੈਕਸ ਦਿੰਦੇ ਨੇ ਹਰ ਚੀਜ਼ ਤੇ। ਉਹ ਟੈਕਸਾਂ ਦੇ ਪੈਸੇ ਸਰਕਾਰ ਦਾ ਕੰਮ ਇਕੱਠੇ ਕਰਕੇ ਇਹਨਾਂ ਤੇ ਲਾਉਣੇ। ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਜਿਹੜਾ ਮਿਸ਼ਨ ਆ, ਮਤਲਬ ਕਿ ਪੰਜਾਬ ਨੂੰ, ਦੇਸ਼ ਨੂੰ ਮਤਲਬ ਕਿ ਦਵਾਈ, ਪੜ੍ਹਾਈ, ਰੁਜ਼ਗਾਰ, ਸਾਡੇ ਮਾਨ ਸਾਹਿਬ ਦਾ ਮਿਸ਼ਨ ਆ, ਮੁੱਖ ਮੰਤਰੀ ਸਾਹਿਬ ਦਾ, ਦਵਾਈ, ਪੜ੍ਹਾਈ, ਰੁਜ਼ਗਾਰ ਤੇ ਪੰਜਾਬ ਦੇ ਵਿੱਚੋਂ ਕਰਪਸ਼ਨ, ਨਸ਼ਾ, ਗੁੰਡਾਗਰਦੀ ਖਤਮ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਤੇ ਉਹ ਅੱਜ ਸ਼ੁਰੂਆਤ ਹੋ ਚੁੱਕੀ ਆ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ 1.75 ਸਾਲ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਅੱਜ ਕੰਮ ਹੋਏ ਨੇ ਪੰਜਾਬ ਦੇ ਵਿੱਚ, ਵਿਧਾਨ ਸਭਾ ਹਲਕਾ ਪੂਰਬੀ ਵਿੱਚ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ 3.25 ਸਾਲ ਰਹਿੰਦੇ ਨੇ, ਤਮਾਂ 3.25 ਸਾਲ ਦੇ ਵਿੱਚ ਇਹ ਸਾਰੇ ਹਲਕੇ ਦੀ ਨੁਹਾਰ ਬਦਲੀ ਜਾਊਗੀ, ਕਿਸੇ ਦੀ ਵੀ ਮਤਲਬ ਕਿ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊ ਕਰਮਾਂ ਦੀ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ।
ਗਰੇਵਾਲ ਸਾਹਿਬ, ਜਿਹੜੇ ਨੀਲੇ ਕਾਰਡ ਲੋਕਾਂ ਦੇ ਕੱਟੇ ਗਏ ਸੀਗੇ ਤੇ ਉਹਨਾਂ ਵਾਸਤੇ ਜਿਹੜੀ ਰਾਸ਼ਨ ਘਰ ਘਰ ਪਹੁੰਚਾਉਣ ਦੀ ਸਕੀਮ ਮਾਨ ਸਾਹਿਬ ਨੇ ਜਾਰੀ ਕੀਤੀ ਆ, ਹਲਕਾ ਪੂਰਬੀ ਵਿੱਚ ਕਦੋਂ ਆ ਰਹੀ ਹੈ?
ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਹੀ ਐਲਾਨ ਕਰਤਾ, ਜਿਹੜੇ ਕੱਟੇ ਹੋਏ ਕਾਰਡ ਉਹ ਸਾਰੇ ਦੇ ਸਾਰੇ ਚਾਲੂ ਹੋਣਗੇ। ਔਰ ਜਿਹੜਾ ਅੱਗੇ ਕੀ ਹੁੰਦਾ ਸੀਗਾ, ਜਿਹੜਾ ਰਾਸ਼ਨ ਮਿਲਦਾ ਸੀਗਾ, ਔਰ ਜੇ 5 ਬੰਦਿਆਂ ਦਾ 4 ਦਾ ਮਿਲਦਾ ਸੀ, ਜੇ ਮਤਲਬ ਕਿ 30 ਕਿਲੋ ਦੀ ਕਣਕ ਹੁੰਦੀ ਸੀ, 35 ਕਿਲੋ ਕਣਕ ਹੁੰਦੀ ਸੀ, ਉਹ ਘੱਟ ਮਿਲਦੀ ਸੀ। ਤੇ ਪਰ ਸਰਕਾਰ ਨੇ, ਮਾਨ ਸਾਹਿਬ ਨੇ ਜਿਹੜਾ ਮਤਲਬ ਕਿ ਫੈਸਲਾ ਕੀਤਾ ਵਾ ਤੇ ਜਿਹੜਾ ਪੂਰੀ ਦੀ ਪੂਰੀ ਕਣਕ ਅਗਲੇ ਦੇ ਹਰੇਕ ਦੇ ਘਰ ਜਾਊਗੀ, ਕਿਉਂਕਿ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਮਤਲਬ ਕਿ ਜੇ ਸਰਕਾਰ ਲੋਕਾਂ ਦੇ ਦਰਬਾਰ, ਆਪਕੀ ਸਰਕਾਰ ਆਪਕੇ ਦਰਬਾਰ, ਆਪਕੇ ਦਵਾਰ ਅੱਜ ਕੰਮ ਕਰ ਰਹੀ ਹੈ। ਅੱਜ ਤੁਸੀਂ ਦੇਖਿਆ ਹੋਣਾ ਹਰ ਥਾਂ ਤੇ ਕੈਂਪ ਲਾ ਕੇ, ਚਾਹੇ ਉਹ ਸਾਰੇ ਮਤਲਬ ਕਿ ਮਹਿਕਮੇ, ਬਿਜਲੀ ਬੋਰਡ ਕੀ, ਮਤਲਬ ਕਿ ਸਾਰਾ ਰੈਵਨਿਊ ਮਹਿਕਮਾ ਕੀ, ਹਰੇਕ ਮਹਿਕਮਾ ਉੱਥੇ ਬੈਠ ਕੇ ਫੈਸਲੇ ਕਰ ਰਿਹਾ ਵਾ, ਉੱਥੇ ਮਤਲਬ ਕਿ ਉਹਨਾਂ ਦੇ ਕੰਮ ਕਰ ਰਿਹਾ। ਇਸੇ ਤਰ੍ਹਾਂ ਹੀ 1076 1076 ਨੰਬਰ ਜਿਹੜਾ ਜਾਰੀ ਕਰਕੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ 43 ਸੁਵਿਧਾ ਮਤਲਬ ਕਿ ਦਿੱਤੀਆਂ ਨੇ। ਤੁਸੀਂ 1076 ਤੇ ਫੋਨ ਕਰੋ, ਤੁਹਾਡੇ ਘਰੇ ਆ ਕੇ ਤੁਹਾਡਾ ਮਤਲਬ ਕਿ ਜਿਹੜੇ ਡਾਕੂਮੈਂਟ ਆ, ਚਾਹੇ ਉਹ ਜਨਮ ਸਰਟੀਫਿਕੇਟ ਆ, ਚਾਹੇ ਉਹ ਰਾਸ਼ਨ ਕਾਰਡ ਆ, ਚਾਹੇ ਆਧਾਰ ਕਾਰਡ ਆ, ਉਹ ਸਾਰਾ ਘਰੇ ਬਣੂਗਾ। ਤੇ ਇਸੇ ਤਰ੍ਹਾਂ ਹੀ ਔਰ ਜਿਹੜੀ ਮਤਲਬ ਕਿ ਕਣਕ ਆ ਉਹ ਵੀ ਤੁਹਾਡੇ ਘਰੇ ਪਹੁੰਚੂਗੀ, ਕਿਉਂਕਿ ਲੋਕਾਂ ਦੀ ਸਰਕਾਰ ਆ, ਆਪ ਦੀ ਸਰਕਾਰ ਆ, ਆਪਕੇ ਦੁਆਰ ਕਾ ਜਾ ਕੇ ਕੰਮ ਕਰੋ।
ਕਿਸਾਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ? ਕਿਸਾਨ ਜਿਹੜੇ ਦਿੱਲੀ ਨੂੰ ਕੂਚ ਕਰ ਰਹੇ ਆ, ਕਿਤੇ ਨਾ ਕਿਤੇ ਜਿਹੜੀ ਸੈਂਟਰ ਸਰਕਾਰ ਆ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਵੱਡਾ ਜਿਹੜਾ ਬਾਰਡਰ ਹੀ ਕਹਿ ਲਓ ਪਾਕਿਸਤਾਨ ਵਾਂਗੂ ਤਿਆਰ ਕਰੀ ਜਾਂਦੇ ਆ।
ਕਿਸਾਨ ਸਾਡਾ ਅੰਨਦਾਤਾ ਵਾ, ਜਿਹੜਾ ਅਸੀਂ ਅੰਨ ਤੋਂ ਬਗੈਰ ਰਹਿ ਨਹੀਂ ਸਕਦੇ, ਉਹ ਅੰਨ ਪੈਦਾ ਕਰਕੇ ਸਾਨੂੰ ਪਾਲ ਰਿਹਾ ਵਾ। ਅੱਜ ਕਿਸੇ ਸਮਾਂ ਸੀਗਾ ਜਿਹੜਾ ਦੇਸ਼ ਬਾਹਰੋਂ ਅੰਨ ਮੰਗਾਉਂਦਾ ਸੀਗਾ, ਅਨਾਜ ਬਾਹਰੋਂ ਮੰਗਾਉਂਦਾ ਸੀ। ਅੱਜ ਸਾਡੇ ਦੇਸ਼ ਦੇ ਕਿਸਾਨ ਨੇ ਧਰਤੀ ਦਾ ਸੀਨਾ ਪਾੜ ਕੇ ਅੱਜ ਮਤਲਬ ਕਿ ਆਪਣੇ ਆਪ ਤੇ ਮਤਲਬ ਕਿ ਪੈਰਾਂ ਤੇ ਖੜਾ ਕੀਤਾ। ਅੱਜ ਸਾਰਾ ਦੇਸ਼ ਆਪਣਾ ਮਤਲਬ ਕਿ ਅੰਨ ਖਵਾ ਰਿਹਾ ਵਾ ਤੇ ਔਰ ਅੰਨ ਬਾਹਰ ਵੀ ਜਾ ਰਿਹਾ ਵਾ, ਅਨਾਜ ਬਾਹਰ ਵੀ ਜਾ ਰਿਹਾ, ਤੇ ਅੱਜ ਉਹਦੀਆਂ ਮੁਸ਼ਕਲਾਂ ਨੇ। ਤੇ ਮਤਲਬ ਕਿ ਕੇਂਦਰ ਸਰਕਾਰ ਨੇ ਵੱਡੇ ਵੱਡੇ ਕਾਰਖਾਨੇ ਦੇ ਲੱਖਾਂ ਕਰੋੜਾਂ ਰੁਪਈਆ ਮਾਫ ਕਰਤੇ, ਪਰ ਅੱਜ ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰਦੇ ਆ ਜਾਂ ਐਮਐਸਪੀ ਦੀ ਗੱਲ ਕਰਦੇ ਆ, ਮੁੱਲ ਦੀ ਗੱਲ ਕਰਦੇ ਆ, ਅਨਾਜ ਦੀ ਗੱਲ ਕਰਦੇ ਆ, ਤੇ ਉਹਦੇ ਨਾਲ ਵਿਤਕਰਾ ਕਰ ਰਹੇ ਆ। ਕੇਂਦਰ ਸਰਕਾਰ ਨੂੰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਮੰਨਣੀਆਂ ਚਾਹੀਦੀਆਂ ਨੇ, ਕਿਉਂਕਿ ਸਾਡੇ ਕਿਸਾਨ ਸਾਡਾ ਅੰਨਦਾਤਾ ਵਾ, ਉਹ ਤੋਂ ਬਗੈਰ ਅਸੀਂ ਮਤਲਬ ਕਿ ਨਹੀਂ ਸਰ ਸਕਦਾ। ਇਸ ਕਰਕੇ ਉਹਨਾਂ ਦੀਆਂ ਮੰਗਾਂ ਮੰਨ ਕੇ ਉਹ ਮਤਲਬ ਕਿ ਕੋਈ ਧਰਨੇ ਨਾ ਲਾਉਣ। ਅੱਗੇ ਮਤਲਬ ਕਿ ਜਿਹੜੇ ਕਾਲੇ ਕਾਨੂੰਨ ਲਿਆਂਦੇ ਸੀ ਤਿੰਨ, ਉਹਦੇ ਕਰਕੇ ਇੱਕ ਸਾਲ ਮਤਲਬ ਕਿ ਸਾਡੇ ਕਿਸਾਨਾਂ ਨੂੰ ਧਰਨਾ ਲਾਉਣਾ ਪਿਆ ਜਾ ਕੇ, ਮਤਲਬ ਕਿ ਸੈਂਕੜੇ ਕਿਸਾਨ ਸ਼ਹੀਦ ਹੋਏ ਉਹਦੇ 'ਚ। ਉਹਨਾਂ ਸ਼ਹੀਦਾਂ ਨੂੰ ਵੀ ਇਨਸਾਫ ਮਿਲੇ ਤੇ ਜਿਹੜੇ ਇਹਨਾਂ ਦੀਆਂ ਮੰਗਾਂ ਨੇ ਕਿਸਾਨਾਂ ਦੀਆਂ ਉਹ ਪੂਰੀਆਂ ਕਰਨ, ਤਾਂ ਕਿ ਕਿਸਾਨਾਂ ਨੂੰ ਦਿੱਕਤ ਨਾ ਆਵੇ, ਸਾਡਾ ਦੇਸ਼ ਤਰੱਕੀ ਕਰੇ।
ਕਿਵੇਂ ਦੇਖਦੇ ਹੋ, ਇੱਥੋਂ ਦੀਆਂ ਮਹਿਲਾਵਾਂ ਨੇ ਮੰਗ ਕੀਤੀ ਆ ਕਿ ਜਿਹੜੇ ਸਾਡੇ ਮਾਲਕ ਮਕਾਨ ਆ 10 ਰੁਪਏ ਯੂਨਿਟ ਸਾਡੇ ਕੋਲ ਲੈਂਦੇ ਆ, ਉਹਦੇ ਬਾਰੇ ਕੀ ਕਹਿਣਾ?
ਉਹਦਾ ਵੀ ਬਿਲਕੁਲ ਉਹਦਾ ਵੀ ਅਸੀਂ ਹੱਲ ਕਰਾਂਗੇ ਜਲਦੀ ਉਹਦਾ ਵੀ, ਕਿਉਂਕਿ 600 ਯੂਨਿਟ ਦੀ ਮਾਫੀ ਦਿੱਤੀ ਆ ਹਰੇਕ ਵਾਸਤੇ, ਚਾਹੇ ਕੋਈ ਵੀ ਹੈ, ਤੇ ਦਿੱਲੀ ਦੇ ਵਾਸਤੇ ਵੀ, ਦਿੱਲੀ ਵਿੱਚ ਵੀ ਇਸੇ ਤਰ੍ਹਾਂ ਹੀ ਆ ਤੇ ਇੱਥੇ ਵੀ ਜ਼ਰੂਰ ਹੋਊਗਾ ਔਰ ਉਹ ਸਾਰਾ ਹੱਲ ਕਰਕੇ ਦੇਵਾਂਗੇ। ਆਮ ਆਦਮੀ ਪਾਰਟੀ ਦਾ ਸਰਕਾਰ ਦਾ ਮਤਲਬ ਕਿ ਜਿਹੜੀ ਡਿਊਟੀ ਆ ਉਹ ਕਰਾਂਗੇ।
ਪੈਨਸ਼ਨਾਂ ਕਦੋਂ ਤੱਕ ਵਧ ਰਹੀਆਂ ਬਜ਼ੁਰਗਾਂ ਦੀਆਂ ਜਿਹੜੇ ਐਲਾਨ ਕੀਤੇ ਹੋਏ ਆ?
ਉਹ ਵੀ ਆਉਣ ਵਾਲੇ ਸਮੇਂ ਦੇ ਦੇਖੋ 1.75 ਸਾਲ ਤੇ ਤਾਂ ਘਰ ਨਹੀਂ ਬਣਦਾ। ਅੱਜ ਕਿੰਨੇ ਕੰਮ ਹੋਏ ਨੇ, ਰਿਕਾਰਡ ਤੋੜ ਕੰਮ ਹੋਏ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਜਿਹੜੀਆਂ ਜਿੰਨੀਆਂ ਮਤਲਬ ਕਿ ਗਰੰਟੀਆਂ ਦਿੱਤੀਆਂ ਗਈਆਂ ਸੀ, ਸਾਰੀਆਂ ਦੇ ਸਾਰੀਆਂ ਗਰੰਟੀਆਂ।
ਤੇ ਗਰਮੀ ਬਹੁਤ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਨਿਊ ਲਕਸ਼ਮੀ ਕਲੋਨੀ ਵਾਰਡ ਨੰਬਰ 6 ਦੇ ਵਿੱਚ 40 HP ਦਾ 24.5 ਲੱਖ ਦੀ ਲਾਗਤ ਦੇ ਨਾਲ ਇੱਕ ਟਿਊਬਵੈੱਲ ਦਾ ਉਦਘਾਟਨ ਕੀਤਾ।
ਭਾਜੀ, ਮੈਂ ਨਾ ਬੇਟੀ 22 ਸਾਲ ਦੀ ਹੈਗੀ ਹੈ, ਪੈਨਸ਼ਨ ਲਵਾਨੀ ਹੈ, ਲੋਕੀ ਬਕਾਈ ਬਹੁਤ ਕਰਵਾਉਂਦੇ ਆ। ਹਾਂਜੀ,
ਇਹ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਨੇ ਇਸ ਚੀਜ਼ ਦਾ ਉਦਘਾਟਨ ਕੀਤਾ ਵਾ ਟਿਊਬਵੈੱਲ ਦਾ। ਤੋਂ ਬੜੇ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ ਬੜੀ ਪ੍ਰੋਬਲਮ ਆ ਰਹੀ ਸੀਗੀ ਤੇ ਹੁਣ ਕਹਦੇ ਵੀ ਜਿੰਨੇ ਵੀ ਕਲੋਨੀ ਵਾਲਿਆਂ ਨੂੰ ਇਹ ਜੇ ਟਿਊਬਵੈੱਲ ਲੱਗਣ ਦੇ ਨਾਲ ਬੜੀ ਰਾਹਤ ਮਿਲੂਗੀ, ਕੋਈ ਪਾਣੀ ਦੀ ਪ੍ਰੋਬਲਮ ਨਹੀਂ ਆਊਗੀ ਜੀ।
ਮੈਂ ਕਿਹਾ ਮੇਰੀ 22 ਸਾਲ ਦੀ ਬੇਟੀ ਅਪਾਹਿਜ ਹੈ, ਐ ਲੱਤਾਂ ਹੋ ਗਈਆਂ, ਉਹ ਤੁਰ ਫਿਰ ਨਹੀਂ ਸਕਦੀ, ਨਾ ਹੀ ਬੋਲ ਸਕਦੀ ਹੈ, ਤੇ ਉਹ ਮੈਂ ਜਿੱਥੇ ਪੈਨਸ਼ਨ ਲਵਾਉਣ ਜਾਂਦੀ, ਲੋਕੀ ਬਕਾਈ ਬਹੁਤ ਭਰਵਾਉਂਦੇ ਆ।
ਕਿਵੇਂ ਦੇਖਦੇ ਇਸ ਉਪਰਾਲੇ ਨੂੰ?
ਤੇ ਅੱਜ ਉਹੀ ਕਹਿੰਦੇ ਨਾ ਚਮਚਾਗਿਰੀ ਤੇ।
ਹਾਂਜੀ,
ਹਾਂ, ਵਿਕਲਾਂਗ ਸਰਟੀਫਿਕੇਟ ਬਣਿਆ ਹੋਇਆ।
ਉਪਰਾਲੇ ਨੂੰ ਕਿਵੇਂ ਦੇਖਦੇ ਜਿਹੜਾ ਉਪਰਾਲਾ ਕੀਤਾ?
ਹਾਂਜੀ, ਤੇ ਸਾਡੇ ਵਰਗੇ ਕੋਈ, ਹਾਂ, ਸਾਡੇ ਕੋਲ ਕੋਈ ਜੈਂਟਸ ਨਹੀਂ ਹੈ ਭੱਜਣ ਨੱਠਣ ਦਾ ਨਾ, ਇਸ ਕਰਕੇ ਮੈਂ ਬਹੁਤਾ ਕੁਝ ਕਰ ਨਹੀਂ ਸਕਦੀ।
ਦੇਖੋ ਜੀ, ਇਹ ਤਾਂ ਬਹੁਤ ਹੀ ਵਧੀਆ ਉਪਰਾਲਾ, ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਇਹੋ ਜਿਹੇ ਉਪਰਾਲੇ ਸਾਰੇ ਮਤਲਬ ਵਾਰਡਾਂ ਦੇ ਵਿੱਚ ਹੋਣੇ ਚਾਹੀਦੇ ਨੇ। ਅਤੇ ਪਾਣੀ ਦੀ, ਸੀਵਰੇਜ ਦੀ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ ਵਾਰਡਾਂ ਦੇ ਵਿੱਚ ਜਿੰਨੇ ਵੀ ਹੈਗੇ ਨੇ। ਅਤੇ ਸਤਿਕਾਰਯੋਗ ਆਮ ਆਦਮੀ ਪਾਰਟੀ ਹਮੇਸ਼ਾ ਲੋਕਾਂ ਦੀ ਆਪਣੀ ਚੁਣੀ ਹੋਈ ਸਰਕਾਰ ਆ, ਆਪਣੀ ਇਹਨਾਂ ਦੀ ਪਾਰਟੀ ਆ, ਅਤੇ ਇਹ ਹਮੇਸ਼ਾ ਕੰਧੇ ਨਾਲ ਕੰਧਾ ਮਿਲਾ ਕੇ ਜਨਤਾ ਦੇ ਨਾਲ ਖੜ੍ਹੀ ਆ ਅਤੇ ਅਸੀਂ ਵੀ ਹਮੇਸ਼ਾ ਜਨਤਾ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹੇ ਹਾਂ।
ਤੇ ਇੱਕ ਬੰਦਾ ਹੋਰ ਹੈਗਾ ਇੱਥੇ ਦਰਜੀ ਹੈ, ਉੱਥੇ ਵਿਚਾਰੇ ਦਾ ਨਾ ਕਣਕ ਨਿਕਲੀ ਹੋਈ ਹੈ ਵਾਲੀ ਸਰਵਾਨੰਦ ਕਲੋਨੀ ਚ।
ਤੋ ਜੋ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਗਈਆਂ, ਸਤਿਕਾਰਯੋਗ ਇੱਕ ਇੱਕ ਗਰੰਟੀ ਬਿਲਕੁਲ ਜੋ ਵੀ ਸੀਐਮ ਸਾਹਿਬ ਨੇ, ਸਾਡੇ ਕ੍ਰਾਂਤੀਕਾਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਵੱਲੋਂ ਜੋ ਜੋ ਵੀ ਗਰੰਟੀਆਂ ਦਿੱਤੀਆਂ ਗਈਆਂ, ਉਹ ਸਾਰੀਆਂ ਦਰਜਾ ਬਦਰਜਾ ਪੂਰੀਆਂ ਕੀਤੀਆਂ ਜਾਣਗੀਆਂ।
ਤੇ ਕਈਆਂ ਨੂੰ ਤਾਂ ਕਹਿੰਦੇ ਆ, ਪਰ ਉਹ ਅਣਸੁਣੀ ਕਰ ਜਾਂਦੇ ਆ। ਮੈਂ ਕਰਕੇ ਵੀ ਦੇਖਿਆ ਹੈ,
ਮਾਨ ਸਾਹਿਬ ਵੱਲੋਂ ਕਿਹਾ ਗਿਆ ਰਾਸ਼ਨ ਘਰਾਂ 'ਚ ਪਹੁੰਚਾਇਆ ਜਾਏਗਾ ਜਿਨ੍ਹਾਂ ਦੇ ਨੀਲੇ ਕਾਰਡ ਕੱਟੇ ਆ।
ਕਰਕੇ ਅਣਸੁਣੀ ਕਰ ਜਾਂਦੇ, ਹਲਕੇ ਚ ਲੈ ਲੈਂਦੇ ਆ, ਇਹ ਹਲਕੇ ਵਾਲੀ ਗੱਲ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ, ਤੁਹਾਡੀ ਕਾਫੀ ਲੋਕਾਂ ਦੇ ਨੀਲੇ ਕਾਰਡ ਕੱਟ ਹੋ ਗਏ ਸੀਗੇ ਅਤੇ ਹੁਣ ਬਹੁਤ ਹੀ ਜਲਦ ਅਸੀਂ ਪੂਰੇ ਜਿਹੜੇ ਨੀਲੇ ਕਾਰਡ ਐਕਟੀਵੇਟ ਕਰਨੇ ਆ ਜੀ।
ਹਾਂ, ਹਲਕੇ ਚ ਲੈ ਲੈਂਦੇ, ਅਣਸੁਣੀ ਗੱਲ ਕਰ ਦਿੰਦੇ ਆ।
ਸਤਿਕਾਰਯੋਗ ਸਾਡੇ ਸੀਐਮ ਸਾਹਿਬ ਨੇ ਪਹਿਲਾਂ ਹੀ ਐਲਾਨ ਕਰਤਾ ਕਿ ਅਸੀਂ ਹਰ ਇੱਕ ਨੀਲੇ ਕਾਰਡ ਜਿੰਨੇ ਵੀ ਆ ਇਹ ਪ੍ਰੋਪਰ ਜਿੰਨੇ ਵੀ ਹੁਣ ਇਹੀ ਸਰਕਾਰ ਤੁਹਾਡੇ ਦੁਆਰ ਅਸੀਂ ਕੈਂਪ ਲਗਾ ਰਹੇ, ਉਹਨਾਂ ਦੇ ਵਿੱਚ ਵੀ ਕਾਫੀ ਲੋਕ ਆ ਕੇ ਆਪਣੇ ਡਾਕੂਮੈਂਟਸ ਦੇ ਰਹੇ ਨੇ ਤੇ ਉਹ ਜਲਦੀ ਤੋਂ ਜਲਦੀ ਕੰਮ ਬਹੁਤ ਜਲਦੀ ਸ਼ੁਰੂ ਹੋ ਜਾਏਗਾ ਜੀ।
ਜਿਹੜੀਆਂ 43 ਤਰ੍ਹਾਂ ਦੀਆਂ ਸੁਵਿਧਾਵਾਂ, ਉਹਦੇ ਵਿੱਚ ਕਿਹੜੀ ਕਿਹੜੀਆਂ ਹੈਲਪਾਂ ਘਰਾਂ ਦੇ ਵਿੱਚ ਜਾ ਕਰਕੇ ਲੋਕਾਂ ਦੀਆਂ ਮਿਲ ਰਹੀਆਂ?
ਜੀ। ਦੇਖੋ ਜੀ, ਅਗਰ ਕਿਸੇ ਦਾ ਕੋਈ ਰਜਿਸਟਰੀ ਦਾ ਕੋਈ ਕੰਮ ਆ ਜਾਂ ਕਿਸੇ ਨੇ ਕੋਈ ਫਰਦ ਕਢਾਉਣੀ ਆ ਜਾਂ ਕਿਸੇ ਕੋਈ ਸੁਵਿਧਾ ਸੈਂਟਰ ਜਾ ਕੇ ਕੋਈ ਕਿਸੇ ਦਾ ਵੋਟਰ ਕਾਰਡ ਬਣਾਉਣਾ ਜਾਂ ਕੋਈ ਆਯੁਸ਼ਮਾਨ ਕਾਰਡ ਬਣਾਉਣਾ, ਜਿੰਨੀਆਂ ਵੀ ਕਾਫੀ ਹੱਦ ਤੱਕ ਜੋ ਕੋਈ certificate, BC certificate, general certificate, SC certificate ਹੋ ਗਿਆ, ਹਰ ਇੱਕ ਪ੍ਰਕਾਰ ਦਾ ਜੋ ਵੀ ਮੁੱਢਲੀਆਂ ਸਹੂਲਤਾਂ ਵਾ, ਉਹ 43 ਸਹੂਲਤਾਂ ਤਕਰੀਬਨ ਪੈਂਦੀਆਂ, ਉਹ ਹਰ ਇੱਕ ਜਨਤਾ ਦੇ ਆਮ ਸਰਕਾਰ ਜਿਹੜੀ ਤੁਹਾਡੇ ਦੁਆਰ 'ਤੇ ਜਾ ਕੇ ਹਰ ਇੱਕ।
ਗਰੇਵਾਲ ਸਾਹਿਬ ਉਦਘਾਟਨ ਕਰਕੇ ਗਏ ਨੇ ਟਿਊਬਵੈੱਲ ਦਾ, ਕਿਵੇਂ ਦੇਖਦੇ ਹੋ ਤੇ ਕੀ ਕਹਿਣਾ?
ਇਹ ਪਬਲਿਕ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀਗੀ ਜੀ। ਅਸੀਂ ਇੱਥੇ ਆ ਕੇ ਕਈ ਵਾਰੀ ਸਰਵੇ ਵੀ ਕੀਤਾ ਜਗ੍ਹਾ ਵਾਸਤੇ। ਫਿਰ ਇਹ ਜਗ੍ਹਾ ਦੋ ਅਸੀਂ ਦੇਖੀਆਂ ਸੀ, ਜਿਨ੍ਹਾਂ ਚੋਂ ਆਹ ਜਗ੍ਹਾ ਵੀ ਜਿੱਥੇ ਟਿਊਬਵੈੱਲ ਲੱਗ ਰਿਹਾ ਵਾ। ਬਾਕੀ ਇੱਥੇ ਲਾਈਟਾਂ ਦਾ ਜਿਹੜਾ ਸੀਗਾ, ਲਾਈਟਾਂ ਬਾਰੇ ਵੀ ਅਸੀਂ ਇੱਥੇ 52 ਪੁਆਇੰਟ ਲੱਗਣੇ ਨੇ, ਸਾਰੇ ਜਾ ਕੇ ਅਸੀਂ ਦੇਖ ਚੁੱਕੇ ਹਾਂ, ਸਰਵੇ ਕੀਤਾ ਵਾ, ਉਹਦਾ ਐਸਟੀਮੇਟ ਲੱਗਣ ਜਾ ਰਿਹਾ ਵਾ, ਉਹ ਵੀ ਲੱਗ ਜਾਣਗੇ ਜਲਦੀ।
ਖਹਿਰਾ ਸਾਹਿਬ, ਕਿਵੇਂ ਦੇਖਦੇ ਆ ਜਿੱਦਾਂ ਆਉਣ ਵਾਲੀਆਂ ਗਰਮੀਆਂ, ਕਈ ਵਾਰ ਲੋਕ ਗਰਮੀਆਂ 'ਚ ਕੰਮ ਸ਼ੁਰੂ ਕਰਦੇ ਆ, ਪਰ ਐਤਕੀ ਪਹਿਲਾਂ ਹੀ ਸ਼ੁਰੂ ਕੀਤਾ ਜਾ ਰਿਹਾ ਸਮੇਂ ਸਿਰ।
ਹਾਂਜੀ,
ਸਮੇਂ ਸਿਰ ਜਿਹੜਾ ਕੰਮ ਸ਼ੁਰੂ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ?
ਇਹਦੇ ਵਾਸਤੇ ਬਹੁਤ ਚੰਗੀ ਗੱਲ ਆ ਜੀ, ਜਿਹੜਾ ਸਮੇਂ ਸਿਰ ਕੰਮ ਹੋ ਜਾਏ ਉਸ ਤੋਂ ਵਧੀਆ ਕੀ ਹੋ ਸਕਦਾ ਜੀ। ਬਾਕੀ ਇਹ ਹੈ ਵੀ ਇਹ ਟਿਊਬਵੈੱਲ ਦੀ ਮੰਗ ਬਹੁਤ ਪੁਰਾਣੀ ਸੀਗੀ ਤੇ ਅਸੀਂ ਇੱਥੇ ਮੈਂ ਭੱਟੀ ਸਾਹਿਬ ਇਸ ਚੀਜ਼ ਦਾ ਵਾਅਦਾ ਕਰਕੇ ਗਏ ਸੀ ਵੀ ਅਸੀਂ ਹਰ ਹਾਲ 'ਚ ਟਿਊਬਵੈੱਲ ਲਵਾਵਾਂਗੇ।
ਧੰਨਵਾਦ। ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੁੰਦੇ ਅੱਜ ਗਰੇਵਾਲ ਸਾਹਿਬ ਜਿਹੜਾ ਉਦਘਾਟਨ ਕੀਤਾ ਗਿਆ?
ਦੇਖੋ ਜੀ, ਅੱਜ ਸਾਡੇ ਐਮਐਲਏ ਭੋਲਾ ਸਾਹਿਬ ਜੀ ਸਾਡੀ ਲਕਸ਼ਮੀ ਕਲੋਨੀ ਚ ਆਏ ਨੇ ਔਰ ਸਾਡੀ ਪਾਣੀ ਦੀ ਸਮੱਸਿਆ ਉਹਨਾਂ ਨੇ ਦੂਰ ਕੀਤੀ ਹੈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਕਿੰਨੀ ਕੁ ਦੇਰ ਦੀ ਪ੍ਰੋਬਲਮ ਸੀਗੀ ਇਹ?
ਇਹ ਬਹੁਤ ਕਾਫੀ ਪੁਰਾਣੀ ਪ੍ਰੋਬਲਮ ਸੀ। ਦੇਖੋ ਜੀ, ਪਾਣੀ ਬਿਲਕੁਲ ਕਿਸੇ ਦੇ ਵੀ ਨਹੀਂ ਹੈਗਾ ਸੀ ਤੇ ਹੁਣ ਦੇਖੋ ਵੱਡਾ ਟਿਊਬਵੈੱਲ ਲੱਗੇਗਾ ਤੇ ਸਭ ਦੀਆਂ ਦਿੱਕਤਾਂ ਦੂਰ ਹੋ ਗਈਆਂ। ਇਹੀ ਪ੍ਰੋਬਲਮ ਸੀ ਪਾਣੀ ਦੀ ਜਿਹੜੀ।
ਜਿੱਦਾਂ ਗਰਮੀਆਂ ਆਉਂਦੀਆਂ, ਗਰਮੀਆਂ 'ਚ ਲਾਈਟ ਦੇ ਕੱਟ ਲੱਗਦੇ ਆ ਵੀ, ਪਾਣੀ ਦੀ ਬੜੀ ਲੋੜ ਪੈਂਦੀ ਆ,
ਹਾਂਜੀ।
ਪਾਣੀ ਆਉਂਦਾ ਵੀ ਸੀ ਨਾ, ਗੰਦਾ ਬਹੁਤ ਆਉਂਦਾ ਸੀ, ਬਹੁਤ ਗੰਦਾ
ਕਿਵੇਂ ਦੇਖਦੇ? ਅੱਛਾ,
ਬਹੁਤ ਗੰਦਾ ਪਾਣੀ ਆਂਦਾ ਸੀ।
ਆਉਂਦਾ ਸੀ ਪਾਣੀ।
ਹੁਣ ਠੀਕ ਆ ਜੀ?
ਬਿਲਕੁਲ ਠੀਕ ਹੋ ਜਾਏਗਾ ਹੁਣ।
ਜਿਹੜਾ ਗਟਰ ਦਾ।
ਦੇਖੋ ਟਿਊਬਵੈੱਲ ਚਾਲੂ ਹੋਏਗਾ ਤੇ ਦਿੱਕਤ ਬਿਲਕੁਲ ਦੂਰ ਹੋ ਜਾਏਗੀ।
ਓਕੇ ਜੀ।
ਇਹੀ ਦਿੱਕਤ ਸੀ।
ਹਾਂਜੀ,
ਪਰਸੋਂ ਸਾਡੇ ਸਾਰੀ ਦਿਹਾੜੀ ਨਹੀਂ ਪਾਣੀ ਆਇਆ, ਭਾਂਡੇ ਮਾਂਜਣ ਵੀ ਇੱਦਾਂ ਹੀ ਪਏ ਰਹੇ, ਪਾਣੀ ਆਇਆ ਹੀ ਨਹੀਂ, ਮੋਟਰ ਹੀ ਚਲਾਉਂਦੇ ਰਹੇ।
ਹੁਣ ਟਿਊਬਵੈੱਲ ਲੱਗੂਗਾ ਤਾਂ ਆਰਾਮ ਮਿਲੂਗਾ।
ਤੇ ਹੁਣ ਟਿਊਬਵੈੱਲ ਲੱਗ ਗਿਆ, ਹੁਣ ਪਾਣੀ ਵਧੀਆ ਆਊਗਾ, ਸਾਨੂੰ ਵੀ ਚਲੋ ਫਾਇਦਾ ਹੋ ਜਾਊਗਾ।
ਪਾਣੀ ਵਾਲੀ ਦਿੱਕਤ।
ਜੇ ਉਹਨਾਂ ਨੇ ਸਾਨੂੰ ਦਿੱਤੀ ਹੈ ਸਹੂਲਤ ਤਾਂ ਅਸੀਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਸਰ, ਗਰੇਵਾਲ ਸਾਹਿਬ ਜਿਹੜਾ ਉਦਘਾਟਨ ਕੀਤਾ ਗਿਆ ਟਿਊਬਵੈੱਲ ਦਾ, ਬੜੇ ਲੰਮੇ ਸਮੇਂ ਤੋਂ ਕੰਮ ਰੁਕਿਆ ਸੀ ਲక్ష్ਮੀ ਕਲੋਨੀ 'ਚ।
ਦਾ ਸੁਖਦੇਵ ਸਿੰਘ ਖਨੀਜਾ,
ਨਾਲ ਜੀ ਭਾਜੀ, ਨਾਲ ਜੀ।
ਜਿਨ੍ਹਾਂ ਨੇ ਅੱਜ ਸਾਡੇ ਨਾਲ ਹੀ ਆਫਿਸ ਹੈ, ਮੇਰਾ ਇਹ ਆਫਿਸ ਹੈ, ਆਫਿਸ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਜਗਦੀਸ਼ ਸਿੰਘ ਜੀ ਭੋਲਾ, ਜਿਨ੍ਹਾਂ ਨੇ ਅੱਜ ਆਪਣੀ ਰਹਿਨੁਮਾਈ ਹੇਠ ਅੱਜ ਟਿਊਬਵੈੱਲ ਦਾ ਉਦਘਾਟਨ ਕੀਤਾ, ਕਿਉਂਕਿ ਇਹ ਲੋੜ ਜਿਹੜੀ ਬੜੀ ਦੇਰ ਦੇਰ ਤੋਂ ਮੰਗ ਸੀਗੀ ਇਹਨਾਂ ਦੀ, ਕਿਉਂਕਿ ਇਸ ਇਲਾਕੇ ਦੇ ਵਿੱਚ ਪਾਣੀ ਦੀ ਬੜੀ ਦਿੱਕਤ ਸੀਗੀ, ਗੰਦਾ ਪਾਣੀ ਵਿੱਚ ਪੀਣ ਵਾਸਤੇ ਮਜਬੂਰ ਸੀਗੇ। ਅਸੀਂ ਸਾਰਿਆਂ ਨੇ ਮਿਲ ਜੁਲ ਕੇ ਇਹ ਯਤਨ ਕੀਤਾ, ਐਮਐਲਏ ਸਾਹਿਬ ਨੂੰ ਕਿਹਾ, ਉਹਨਾਂ ਨੇ ਕੁਛ ਹੀ ਦਿਨਾਂ ਦੇ ਵਿੱਚ 15-20 ਦਿਨ ਮਹੀਨੇ ਦੇ ਵਿੱਚ ਹੀ ਸਾਨੂੰ ਟਿਊਬਵੈੱਲ ਪਾਸ ਕਰਾ ਕੇ ਅੱਜ ਟਿਊਬਵੈੱਲ ਦਾ ਉਦਘਾਟਨ ਕਰਕੇ ਗਏ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਮਹੱਲੇ ਵੱਲੋਂ ਬਹੁਤ ਬਹੁਤ ਧੰਨਵਾਦ।
ਕੰਮ ਕਿੰਨੀ ਕੁ ਦੇਰ ਦਾ ਰੁਕਿਆ ਸੀ ਜਿਹੜਾ ਹੋਣ ਵਾਲਾ ਸੀ?
ਇਹ ਕੰਮ ਲਗਭਗ ਮੈਂ ਜਦ ਦਾ ਦੇਖ ਰਿਹਾ 15-20 ਸਾਲ ਤੋਂ ਇੱਥੇ ਇਹਨਾਂ ਦੀ ਬੜੀ ਬੁਰੀ ਹਾਲਤ ਸੀਗੀ।
14 ਸਾਲ ਮੈਨੂੰ ਹੋ ਗਏ ਰੈਸ਼ ਪਹਿਲੀ ਰੈਸ਼ ਮੇਰੀ ਹੈ।
5 ਕੁ ਸਾਲ ਮੈਨੂੰ ਇਸ ਇਲਾਕੇ ਦੇ ਵਿੱਚ ਆਏ ਨੂੰ ਹੋ ਗਏ ਨੇ, ਕਿਉਂਕਿ ਜਦੋਂ ਵੀ ਮੈਂ ਇੱਥੇ ਲੰਘਦਾ ਸੀਗਾ ਇਹ ਸਾਰੇ ਦੀ ਇਹੀ ਸੀ, ਇਸ ਰੋਡ ਦੀ ਬੜੀ ਬੁਰੀ ਹਾਲਤ ਸੀਗੀ। ਜਦੋਂ ਮੈਂ ਇਸ ਜਗ੍ਹਾ ਤੇ ਦਫ਼ਤਰ ਬਣਾਇਆ, ਇੱਥੋਂ ਕੋਈ ਲੰਘ ਨਹੀਂ ਸਕਦਾ, ਇੱਥੇ ਭੰਗ ਦੇ ਬੂਟੇ ਸੀਗੇ, ਮਗਰ ਐਮਐਲਏ ਸਾਹਿਬ ਦੀ ਬਦੌਲਤ ਇੰਟਰਲਾਕ ਟਾਈਲਾਂ ਵੀ ਲੱਗ ਗਈਆਂ ਨੇ, ਅੱਜ ਟਿਊਬਵੈੱਲ ਦਾ ਉਦਘਾਟਨ ਵੀ ਕਰਤਾ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਮਹੱਲੇ ਵੱਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਨ੍ਹਾਂ ਨੇ ਸਾਡੀ ਪਹਿਲ ਦੇ ਆਧਾਰ ਤੇ ਗੱਲ ਮੰਨ ਕੇ ਇਹ ਕੰਮ ਕੀਤਾ।
ਕਿਵੇਂ ਦੇਖਦੇ ਹੋ ਉਪਰਾਲੇ ਨੂੰ? ਮਾਨ ਸਾਹਿਬ ਵੱਲੋਂ ਘਰ ਘਰ ਰਾਸ਼ਨ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ ਵੀ ਘਰ ਘਰ ਰਾਸ਼ਨ ਪਹੁੰਚੂਗਾ ਇਸ ਵਾਰ।
ਦੇਖੋ, ਬਹੁਤ ਵਧੀਆ ਉਪਰਾਲਾ ਹੈ। ਅਸੀਂ ਤਾਂ ਮਾਨ ਸਾਹਿਬ ਨੂੰ ਇਹ ਵੀ ਬੇਨਤੀ ਕਰਾਂਗੇ, ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਨੇ ਜਾਂ ਜਿਹੜੇ ਗਰੀਬ ਲੋਕਾਂ ਦੇ ਹਜੇ ਤੱਕ ਕਾਰਡ ਨਹੀਂ ਬਣੇ, ਅਸੀਂ ਤੇ ਚਾਹੁੰਦੇ ਹਾਂ ਕਿ ਉਹਨਾਂ ਦੇ ਕਾਰਡ ਵੀ ਬਣਨ, ਉਹਨਾਂ ਨੂੰ ਵੀ ਗਰੀਬ ਲੋਕਾਂ ਨੂੰ ਘਰ ਘਰ ਰਾਸ਼ਨ ਵਾਲੀ ਮੁਹਿੰਮ ਜਿਹੜੀ ਚੱਲ ਰਹੀ ਹੈ ਕਿ ਉਹਨਾਂ ਤੱਕ ਵੀ ਪਹੁੰਚ ਸਕੇ।
ਧੰਨਵਾਦ ਬਹੁਤ ਜ਼ਿਆਦਾ ਜਿਨ੍ਹਾਂ ਨੇ ਸਹਿਯੋਗ ਕੀਤਾ।
ਨਾਮ ਵੀ ਦੱਸੋ ਆਪਣਾ।
ਐਮਐਲਏ, ਮੇਰਾ ਨਾਮ ਮਿੰਟੂ ਪ੍ਰਜਾਪਤੀ ਹੈ ਔਰ ਮਹੱਲੇ ਦੇ ਨਿਵਾਸੀ ਭਰਾਵਾਂ ਦੀ ਸਹਿਯੋਗ ਨਾਲ ਇਹ ਟਿਊਬਵੈੱਲ ਆਪਣਾ ਇੱਥੇ ਪਾਸ ਹੋਇਆ ਹੈ।
ਕਿਵੇਂ ਦੇਖਦੇ ਹੋ ਉਪਰਾਲਾ? ਗਰਮੀਆਂ ਆਉਣ ਵਾਲੀਆਂ, ਬੜੀ ਲੋੜ ਸੀ ਇਹਦੀ ਤੇ ਬੜੇ ਲੰਮੇ ਸਮੇਂ ਦਾ ਕੰਮ ਰੁਕਿਆ ਹੋਇਆ।
ਮੈਂ ਬਹੁਤ ਲੋੜ, ਬਹੁਤ ਜ਼ਿਆਦਾ ਲੋੜ ਸੀ, ਪਾਣੀ ਇੱਥੇ ਗੰਦਾ ਆਉਂਦਾ ਸੀਗਾ ਬਹੁਤ ਜ਼ਿਆਦਾ। ਐਮਐਲਏ ਸਾਹਿਬ ਨੂੰ ਦਿਖਾਇਆ ਵੀ ਗਿਆ ਸੀ ਅੱਗੇ, ਉਹਨਾਂ ਨੇ ਇਸੀ ਚੱਕਰ 'ਚ ਬਹੁਤ ਜਲਦੀ ਜਲਦੀ, ਕਹਿਣ ਦਾ ਮਤਲਬ ਆਪਣੀ ਟਿਊਬਵੈੱਲ ਲਵਾਇਆ ਗਿਆ ਵਾ। ਉਹਨਾਂ ਦਾ ਬਹੁਤ ਹੀ ਧੰਨਵਾਦ ਐਮਐਲਏ।
ਹਾਂ, ਤੁਸੀਂ।